ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਤੇ ਲੋ ਜੀ, ਅੱਜ ਮੈਂ ਆਪਣਾ ਜਿਹੜਾ ਤੇਲ ਬਣਾਇਆ ਸੀ ਨਾ, ਤੇ ਉਹ ਮੈਂ ਲਾਇਆ। ਲਾਉਣ ਤੋਂ ਪਹਿਲਾਂ ਨਾ ਮੈਂ ਪਹਿਲਾਂ ਆਪਣੇ ਵਾਲਾਂ ਨੂੰ ਨਾਪਿਆ ਤੇ 26 ਇੰਚ ਇਹਨਾਂ ਦੀ ਲੰਬਾਈ ਆ। ਤੇ ਹੁਣ ਆਪਾਂ ਯੂਜ਼ ਕਰਕੇ ਦੇਖਾਂਗੇ। ਹੁਣ ਮੈਂ ਇਹਨਾਂ ਨੂੰ ਲਗਾਤਾਰ ਯੂਜ਼ ਕਰਾਂਗੀ ਤੇਲ ਨੂੰ ਤੇ ਫਿਰ ਆਪਾਂ ਦੇਖਾਂਗੇ ਇਹਦਾ ਰਿਜ਼ਲਟ, ਕਿੰਨੀ ਕੁ ਛੇਤੀ ਇਹ ਵਾਲਾਂ ਦੀ ਲੈਂਥ ਵੱਧਦੀ ਹੈ। ਉੱਦਾਂ ਤਾਂ ਮੈਨੂੰ ਇਹਦਾ ਰਿਜ਼ਲਟ ਬਹੁਤ ਵਧੀਆ ਲੱਗਿਆ ਸੀਗਾ, ਵਿੱਚ ਮੈਂ ਛੱਡਤਾ ਸੀ ਫਿਰ। ਤੇ ਇੱਧਰ ਜੀ ਮੈਂ ਫੇਸ 'ਤੇ ਵੀ ਅੱਜ ਕੁਛ ਆਪਣੇ ਲਗਾਇਆ ਸੀਗਾ, ਟਮਾਟਰ ਦੇ ਵਿੱਚ ਨਾ ਸ਼ਹਿਦ ਤੇ ਕੌਫੀ ਮਿਕਸ ਕਰਕੇ, ਤੇ ਉਹਦੇ ਨਾਲ ਵੀ ਮੈਨੂੰ ਕਾਫੀ ਫਰਕ ਪੈ ਰਿਹਾ। ਇੱਕ ਦੋ ਵਾਰੀ ਪਹਿਲਾਂ ਵੀ ਲਗਾ ਚੁੱਕੀ ਹਾਂ ਮੈਂ। ਤੇ ਲਓ ਜੀ, ਮੈਂ ਇੱਧਰ ਨਾ ਇੱਧਰ ਨੀਚੇ ਜੀ ਮੈਂ ਸਾਫ ਸਫਾਈ ਕਰਦੀ ਪਈ ਸੀਗੀ, ਤੇ ਫਿਰ ਮੈਂ ਕਿਹਾ ਚਲੋ ਕੋਠੇ 'ਤੇ ਝਾੜੂ ਲਾ ਲੈਂਦੀ ਹਾਂ। ਕੋਠੇ 'ਤੇ ਜਦੋਂ ਝਾੜੂ ਲਾਉਣ ਆਈ ਤੇ ਕਾਫੀ ਜ਼ਿਆਦਾ ਬੂਟਿਆਂ ਨੂੰ ਨਾ ਸੁੱਕੇ ਪਏ ਸੀ। ਮੈਂ ਕਿਹਾ ਚਲੋ ਬੂਟਿਆਂ ਨੂੰ ਪਾਣੀ ਲਾ ਦਿੰਦੀ। ਇਹ ਨਾ ਡੱਬਾ ਸੀਗਾ ਛੋਟਾ ਤੇ ਮਿੱਟੀ ਕਾਫੀ ਜ਼ਿਆਦਾ ਸੀਗੀ ਆ। ਪਤਾ ਨਹੀਂ ਨਾ ਜਿਹੜਾ ਇਹ ਬੂਟਾ ਇਹ ਕਾਫੀ ਜ਼ਿਆਦਾ ਦੇਖੋ ਪਿਆਜ਼ਾਂ ਵਾਂਗੂ ਨਾ ਹੋਈ ਪਈਆਂ ਨੇ ਇਹਨਾਂ ਦੀ ਜੜ੍ਹਾਂ, ਤੇ ਉਹ ਫਿਰ ਮਿੱਟੀ ਮਿੱਟੀ ਸਾਰੀ ਬਾਹਰ ਆਉਂਦੀ ਸੀ ਪਾਣੀ ਪਾਉਣ ਨਾਲ। ਫਿਰ ਮੈਂ ਇਹਨੂੰ ਨਾ ਸਾਰੇ ਨੂੰ ਹੁਣ ਖਾਲੀ ਕੀਤਾ, ਜਿਹੜੀ ਐਕਸਟਰਾ ਮਿੱਟੀ ਸੀ ਉਹ ਮੈਂ ਪਰੇ ਕਰ ਦਿੱਤੀ ਹੈ। ਤੇ ਆਹ ਦੇਖੋ ਜੀ, ਸਿਰਫ ਮੈਂ ਹੁਣ ਇੱਕ ਲਗਾਵਾਂਗੀ ਇਹਦੇ ਵਿੱਚ, ਬਾਕੀ ਜਿਹੜੀਆਂ ਇਹਦੀਆਂ ਜੜ੍ਹਾਂ ਜੀ ਨੇ ਨਾ, ਪਿਆਜ਼ ਜਿਹੇ ਬਣੇ ਹੋਏ ਨੇ ਪਤਾ ਨਹੀਂ ਕਿੱਦਾਂ ਦੇ, ਉਹਨਾਂ ਨੂੰ ਆਪਾਂ ਕਿਸੇ ਹੋਰ ਗਮਲੇ 'ਚ ਲਾ ਦਾਂਗੇ। ਤੇ ਇਹਦੇ ਨਾਲ ਪਤਾ ਨਹੀਂ ਕੀ ਹੈ, ਜਦੋਂ ਦੋ ਗਮਲੇ ਮੇਰੇ ਟੁੱਟ ਚੁੱਕੇ ਨੇ ਇਹਦੀ ਵਜ੍ਹਾ ਨਾਲ, ਗਮਲੇ ਵਿੱਚੋਂ ਹੀ ਫਟ ਜਾਂਦੇ ਨੇ ਜਦੋਂ ਇਹਦੀ ਜੜ੍ਹਾਂ ਇੰਨੀਆਂ ਫੈਲਦੀਆਂ ਨੇ। ਤੇ ਹੁਣ ਦੇਖੋ ਜੀ, ਮੈਂ ਬਾਕੀ ਸਾਰੀ ਕੱਢ ਦਿੱਤੀ, ਇੱਕੋ ਹੀ ਜੜ੍ਹ ਲਾਈ ਹੈ ਬਸ ਇਹਦੀ। ਤੇ ਮਿੱਟੀ ਵੀ ਹੁਣ ਮੈਂ ਘੱਟ ਰੱਖੀ ਹੈ, ਤੇ ਬਾਕੀ ਜਿਹੜੇ ਬਚੇ ਹੋਏ ਨੇ ਉਹਨਾਂ ਨੂੰ ਆਪਾਂ ਹੋਰ ਕਿਸੇ ਗਮਲੇ ਦੇ ਵਿੱਚ ਲਾ ਦਾਂਗੇ ਜਾਂ ਨੀਚੇ ਕਿਆਰੀ ਦੇ ਵਿੱਚ ਲਾ ਦਾਂਗੀ। ਤੇ ਕੋਠੇ 'ਤੇ ਮੈਂ ਆਈ ਸੀ ਝਾੜੂ ਲਾਉਣ ਤੇ ਕਾਫੀ ਜ਼ਿਆਦਾ ਖਲਾਰਾ ਪਾ ਬੈਠੀ ਹਾਂ ਹੁਣ। ਤੇ ਹੁਣ ਪਹਿਲਾਂ ਕੋਠੇ 'ਤੇ ਸਾਰਾ ਕਰਾਂਗੀ ਬੂਟਿਆਂ ਦੀ ਸਾਂਭ ਸੰਭਾਲ। ਸਾਰੀ ਮਿੱਟੀ ਮਿੱਟੀ ਖਿੱਲਰ ਗਈ ਹੈ। ਤੇ ਇਹਨਾਂ ਦੇ ਵਿੱਚ ਵੀ ਮੈਂ ਖਾਦ ਪਾਈ ਹੈ ਜੀ। ਆਲੂ ਪਿਆਜ਼ ਜਿਹੜੇ ਆਪਣੇ ਕਿਚਨ ਦੇ ਵਿੱਚ ਛਿਲਕੇ ਹੁੰਦੇ ਨੇ ਨਾ, ਉਹ ਸਾਰੇ ਮੈਂ ਇਕੱਠੇ ਕਰਕੇ ਤੇ ਥੋੜ੍ਹੀ ਜਿਹੀ ਸੀਗੀ ਆਪਣੇ ਕੋਲ ਸਵਾਹ, ਉਹਦੇ ਵਿੱਚ ਮਿਕਸ ਕਰਕੇ ਤੇ ਆਪਾਂ ਸਾਰੇ ਗਮਲਿਆਂ ਦੇ ਵਿੱਚ ਪਾ ਦਿੱਤੀ ਹੈ ਖਾਦ। ਤੇ ਹੁਣ ਜੀ ਮੈਂ ਸਾਰਾ ਕੋਠੇ ਦੇ ਉੱਤੋਂ ਵੀ ਨਾ ਸਾਰਾ ਕੋਠਾ ਕੁੱਠਾ ਧੋ ਚੁੱਕੀ ਹਾਂ, ਬਹੁਤ ਜ਼ਿਆਦਾ ਮਿੱਟੀ ਮਿੱਟੀ ਹੋ ਗਈ, ਸਾਰੇ ਗਮਲੇ ਗੁਮਲੇ ਸੈੱਟ ਕਰਤੇ ਨੇ। ਤੇ ਨੀਚੋਂ ਵੀ ਸਾਰਾ ਕੰਮ ਕੁਮ ਕਰਕੇ ਹੁਣ 1:30 ਵੱਜਿਆ ਹੋਇਆ ਤੇ ਹੁਣ ਮੈਂ ਆਪਣਾ ਸਿਰ ਸੁਰ ਧੋ ਕੇ ਆਈ ਹਾਂ। ਤੇ ਆਹ ਦੇਖੋ ਜੀ, ਵਾਲ ਮੇਰੇ ਕਿੰਨੇ ਜ਼ਿਆਦਾ ਵਧੀਆ ਹੋਏ ਪਏ ਨੇ ਹੁਣ। ਤੇਲ ਲਾਉਣ ਨਾਲ ਕਿੰਨੀ ਚਮਕ ਆ ਗਈ ਹੈ, ਕਿੱਦਾਂ ਐਂ ਘਣੇ ਘਣੇ ਲੱਗਦੇ ਪਏ ਨੇ। ਇੱਕ ਦਿਨ 'ਚ ਤਾਂ ਖੈਰ ਨਹੀਂ ਘਣੇ ਘਣੇ ਹੋਣਗੇ, ਮਤਲਬ ਕਾਫੀ ਜ਼ਿਆਦਾ ਫਰਕ ਪਿਆ। ਜਿੱਦਾਂ ਪਹਿਲਾਂ ਨਾ ਜੁੜੇ ਜੁੜੇ ਜਿਹੇ ਰਹਿੰਦੇ ਸੀਗੇ, ਹੁਣ ਐਨ ਵਧੀਆ ਕੰਘੀ ਫਟਾਫਟ ਫੇਰੀ ਜਾ ਰਹੀ ਹੈ, ਬਿਲਕੁਲ ਵੀ ਅੜੇ ਨਹੀਂ ਹੈਗੇ ਵਾਲਾਂ ਦੇ ਵਿੱਚ। ਬਹੁਤ ਘੱਟ ਮੈਂ ਹੁਣ ਤੇਲ ਲਗਾਇਆ ਨਹਾਉਣ ਤੋਂ ਬਾਅਦ, ਤੇ ਬਿਲਕੁਲ ਸਿਲਕੀ ਸਿਲਕੀ ਹੋਏ ਪਏ ਨੇ ਵਾਲ।
ਤੇ ਲੋ ਜੀ, ਮੈਂ ਜੂੜਾ ਕਰ ਲਿਆ ਹਾਲੇ ਇੱਦਾਂ ਹੀ ਸਿੰਪਲ ਜਿਹੀ। ਤੇ ਫਿਰ ਹੁਣ ਆਪਾਂ ਜੀ ਕਰਦੇ ਹਾਂ ਰੋਟੀ ਦੀ ਤਿਆਰੀ। ਤੇ ਮੂਲੀਆਂ ਕੱਦੂਕਸ਼ ਕਰਕੇ ਰੱਖੀਆਂ ਹੋਈਆਂ ਸੀ ਮੈਂ। ਤੇ ਮੇਰੇ ਲਈ ਤਾਂ ਸਾਗ ਪਿਆ ਹੋਇਆ ਸੀ, ਯੁਵਰਾਜ ਨੇ ਸਾਗ ਨਹੀਂ ਖਾਣਾ ਸੀਗਾ, ਇੱਕ ਵਾਰੀ ਪਹਿਲਾਂ ਖਾ ਚੁੱਕਿਆ ਸੀਗਾ ਤੇ ਹੁਣ ਸਾਗ ਨਹੀਂ ਖਾਣਾ ਸੀ ਇਹਨੇ, ਇਸ ਕਰਕੇ ਫਿਰ ਮੈਂ ਮੂਲੀ ਵਾਲੀ ਬਣਾ ਰਹੀ ਹਾਂ ਇਹਦੇ ਲਈ। ਤੇ ਮੈਂ ਆਪਣੇ ਲਈ ਮੱਕੀ ਦੀ ਬਣਾਵਾਂਗੀ, ਇੱਕ ਅੱਧੀ ਮੂਲੀ ਦੀ ਵੀ ਪਰੌਂਠੀ ਲੈ ਲਾਂਗੀ ਨਾਲ। ਤੇ ਮੂਲੀਆਂ ਪਹਿਲਾਂ ਹੀ ਕੱਦੂਕਸ਼ ਕਰਕੇ ਨਾ ਪਾਣੀ ਨਿਚੋੜ ਕੇ ਰੱਖ ਗਈ ਸੀ ਮੈਂ। ਤੇ ਹੁਣ ਜੀ ਇਹਦੇ ਵਿੱਚ ਲੂਣ ਮਿਰਚ ਪਾ ਤੇ ਆ, ਪਿਆਜ਼ ਵੀ ਕੱਦੂਕਸ਼ ਕਰ ਲਏ ਸੀ, ਵਿੱਚ ਥੋੜ੍ਹਾ ਜਿਹਾ ਅਦਰਕ ਤੇ ਹਰੀਆਂ ਮਿਰਚਾਂ ਵਗੈਰਾ ਕੱਟ ਲਈਆਂ ਸੀ। ਲਓ ਜੀ, ਸਾਰਿਆਂ ਨੂੰ ਮੈਂ ਰੋਟੀ ਖਵਾ ਦਿੱਤੀ ਹੈ ਤੇ ਆਪਣੇ ਲਈ ਮੈਂ ਦੋ ਮੱਕੀ ਦੀਆਂ ਲਾ ਲਈਆਂ ਨੇ ਰੋਟੀਆਂ ਤੇ ਇੱਕ ਮੈਂ ਮੂਲੀ ਦੀ ਲੈਣ ਲੱਗੀ ਹਾਂ। ਤੇ ਇੱਧਰ ਜੀ ਯੁਵਰਾਜ ਦੇ ਪਾਪਾ ਲੈ ਕੇ ਆਏ ਸੀ ਛੋਲੇ ਵਿਆਹ ਤੋਂ। ਤੇ ਛੋਟੇ ਜਿਹੇ ਪਤੀਲੇ ਦੇ ਵਿੱਚ ਨਾ ਮੈਂ ਕੱਢ ਕੇ ਰੱਖੇ ਨੇ, ਮੈਂ ਕਿਹਾ ਚਲੋ ਸ਼ਾਮ ਨੂੰ ਖਾ ਲਾਂਗੇ। ਤੇ ਫਿਰ ਇਹ ਕਹਿੰਦੇ ਜਿਹੜੇ ਆ ਬਚੇ ਹੋਏ ਨੇ ਚੱਲ ਕਿਸੇ ਨੂੰ ਦੇ ਦਾਂਗੇ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਫਿਰ ਇੱਦਾਂ ਕਰਦੇ ਹਾਂ, ਰਾਤੀ ਆਪਾਂ ਕੋਈ ਦਾਲ ਵਗੈਰਾ ਨਹੀਂ ਬਣਾਵਾਂਗੇ, ਆਪਾਂ ਹਾਲੇ ਰੱਖ ਲੈਂਦੇ ਹਾਂ, ਜਿੰਨੇ ਕੁ ਆਪਾਂ ਖਾਵਾਂਗੇ ਨਾਲ ਚੌਲ ਬਣਾ ਲਾਂਗੇ ਤੇ ਬਾਕੀ ਫਿਰ ਕਿਸੇ ਨੂੰ ਦੇ ਦਾਂਗੇ ਜਿਹੜੇ ਬਚਣਗੇ। ਕਾਫੀ ਸਾਰੇ ਸੀਗੇ, ਬਹੁਤ ਜ਼ਿਆਦਾ ਟੇਸਟੀ ਸੀਗੇ ਛੋਲੇ। ਤੇ ਲੋ ਜੀ, ਮੇਰੀ ਹੁਣ ਸਾਗ ਤੇ ਮੱਕੀ ਦੀ ਰੋਟੀ ਦੀ ਪਲੇਟ ਤਿਆਰ ਹੈ, ਨਾਲ ਮੂਲੀ ਵਾਲੀ ਰੋਟੀ ਵੀ ਬਹੁਤ ਜ਼ਿਆਦਾ ਟੇਸਟੀ ਸੀਗੀ। ਤੇ ਸਾਗ ਹੁਣ ਐਂਡ ਵਾਲਾ ਰਹਿ ਗਿਆ ਸੀ ਬਸ ਹੁਣ ਖਾਣ ਵਾਲਾ ਬਣਿਆ ਹੋਇਆ। ਤੇ ਇਸ ਤੋਂ ਬਾਅਦ ਤਾਂ ਹੁਣ ਸਾਗ ਸਵਾਦ ਵੀ ਨਹੀਂ ਲੱਗਣਾ ਹੈਗਾ, ਜਿਹੜਾ ਹੁਣ ਦੁਬਾਰਾ ਬਣਾਵਾਂਗੇ ਨਾ ਉਹਦਾ ਟੇਸਟ ਨਹੀਂ ਆਉਣਾ ਹੈਗਾ। ਇਹ ਸਾਗ ਬਹੁਤ ਜ਼ਿਆਦਾ ਟੇਸਟੀ ਸੀਗਾ। ਹੁਣ ਆਪਾਂ ਜਾਂਦੇ ਸੀ ਜਾਂਦਾ ਐਂਡਲਾ ਸਾਗ ਖਾ ਲਿਆ। ਤੇ ਲੋ ਜੀ, ਰੋਟੀ ਰੂਟੀ ਖਾ ਕੇ ਥੋੜ੍ਹੀ ਦੇਰ ਫਿਰ ਮੈਂ ਬੈਠੀ ਹਾਂ ਇੱਥੇ ਧੁੱਪੇ, ਹਲਕੀ ਹਲਕੀ ਧੁੱਪ ਇੱਧਰ ਆਉਂਦੀ ਹੈ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਰਹਿੰਦੀ, ਵਧੀਆ ਲੱਗਦੀ ਹੈ। ਰੋਟੀ ਰੂਟੀ ਖਾਣ ਤੋਂ ਬਾਅਦ ਥੋੜ੍ਹੀ ਜਿਹੀ ਸੈਰ ਕਰ ਲੈਂਦੀ ਹਾਂ, ਥੋੜ੍ਹੀ ਦੇਰ ਬਹਿ ਵੀ ਜਾਂਦੀ ਹਾਂ ਫਿਰ ਕੋਠੇ 'ਤੇ। ਆਹ ਦੇਖੋ ਜੀ, ਸਾਰਾ ਕੋਠਾ ਕੁੱਠਾ ਮੈਂ ਧੋਤਾ ਸੀ ਅੱਜ, ਗਮਲੇ ਗੁਮਲੇ ਸਾਰੇ ਮੈਂ ਸੈੱਟ ਕਰਕੇ ਨਾ ਖਾਦ ਖੂਦ ਪਾ ਕੇ ਪਾਣੀ ਪੂਣੀ ਪਾ ਕੇ ਵਧੀਆ ਕਰਤੇ ਸੀਗੇ। ਤੇ ਹੁਣ ਜੀ ਹੈਗਾ ਸ਼ਾਮ ਦਾ ਟਾਈਮ ਤੇ ਹੁਣ ਮੈਂ ਆ ਗਈ ਸੀਗੀ ਨੀਚੇ, ਹੁਣ ਮੈਂ ਕੰਘੀ ਕਰ ਲਈ ਹੈ। ਕੰਘੀ ਕੁੰਘੀ ਕਰਨ ਤੋਂ ਬਾਅਦ ਜੀ ਹੁਣ ਮੈਂ ਬਣਾ ਰਹੀ ਹਾਂ ਸ਼ਾਮ ਦੀ ਕੌਫੀ। ਤੇ ਕੌਫੀ ਦੇ ਨਾਲ ਨਾਲ ਹੀ ਨਾ ਲੂਣਕੀ ਦੇ ਵਿੱਚ ਜਿਹੜੇ ਜਿਹੜੇ ਆਪਣੇ ਮਸਾਲੇ ਘੱਟ ਸੀ ਉਹ ਆਪਾਂ ਪੂਰੇ ਕਰਕੇ ਰੱਖਾਂਗੇ ਪਾ ਕੇ। ਹਲਦੀ, ਲੂਣ, ਮਿਰਚ ਜਿਹੜਾ ਵੀ ਘੱਟ ਹੈ ਨਾ ਉਹ ਆਪਾਂ ਨਾਲ ਦੀ ਨਾਲ ਪਾ ਦਾਂਗੇ। ਇਹ ਅਸੀਂ ਨਹੀਂ ਜੀ ਪਾਈਆ ਦੇ ਪੈਕਟ ਮੰਗਵਾ ਕੇ ਰੱਖਦੀ ਹਾਂ ਮੈਂ, ਤੇ ਮੇਰੇ 2-2.5 ਮਹੀਨੇ ਆਰਾਮ ਨਾਲ ਨਿਕਲ ਜਾਂਦੇ ਆ ਹਲਦੀ ਮਿਰਚਾਂ ਦੇ।
ਤੇ ਆਹ ਹੈਗਾ ਜੀ ਮੀਟ ਮਸਾਲੇ ਦੇ ਪਾਊਚ। ਮੀਟ ਮਸਾਲੇ ਦੇ ਤਾਂ ਮੈਂ ਛੋਟੇ ਛੋਟੇ ਪਾਊਚ ਹੀ ਮੰਗਵਾ ਲੈਂਦੀ ਹਾਂ, 5 ਜਾਂ 10 ਰੁਪਏ ਦੇ, ਜਿਵੇਂ ਜਿਵੇਂ ਲੋੜ ਹੁੰਦੀ ਉਸ ਹਿਸਾਬ ਨਾਲ ਆਪਾਂ ਪਾ ਲੈਂਦੇ ਹਾਂ। ਬਾਕੀ ਪਾਊਚ ਮੈਂ ਫਰਿੱਜ ਦੇ ਵਿੱਚ ਰੱਖੇ ਹੋਏ ਨੇ, ਜਿੱਦਾਂ ਜਿੱਦਾਂ ਖਤਮ ਹੁੰਦੇ ਨਾ ਲੂਣ ਦੇ ਵਿੱਚ, ਉੱਦਾਂ ਮੈਂ ਕੱਢ ਕੇ ਪਾ ਲੈਂਦੀ ਹੁੰਦੀ ਹਾਂ। ਤੇ ਗਰਮ ਮਸਾਲਾ ਫਿਰ ਮੈਂ ਇਕੱਠਾ ਮੰਗਵਾ ਕੇ ਰੱਖਦੀ ਹਾਂ ਡੱਬੀ, ਉਹ ਵੀ ਮੈਂ ਫਰਿੱਜ ਦੇ ਵਿੱਚ ਰੱਖੀ ਹੋਈ ਹੈ। ਲਓ ਜੀ, ਆਪਾਂ ਮਸਾਲੇ ਵੀ ਪੂਰੇ ਕਰਕੇ ਰੱਖ ਦਿੱਤੇ ਨੇ। ਤੇ ਬਾਕੀ ਜਿਹੜੇ ਨੇ ਮੈਂ ਆਹ ਦੇਖੋ ਜੀ, ਗਰਮ ਮਸਾਲੇ ਦੀ ਡੱਬੀ ਵੀ ਹਲੇ ਰੱਖੀ ਹੋਈ ਹੈ। ਆਹ ਮੈਗੀ ਮਸਾਲੇ ਸੀਗੇ। ਤੇ ਆਹ ਦੇਖੋ ਜੀ, ਮੀਟ ਮਸਾਲੇ ਮੈਂ ਦੇ 2 ਪੈਕਟ ਹੋਰ ਮੰਗਾ ਕੇ ਰੱਖੇ ਹੋਏ ਨੇ। ਤੇ ਚਲੋ ਜੀ, ਹੁਣ ਆਪਾਂ ਬਣਾਵਾਂਗੇ ਚੌਲ ਚੁਟਕੀਆਂ ਵਜਾ ਕੇ। ਚੁਟਕੀ ਵਜਾ ਕੇ ਤਾਂ ਖੈਰ ਨਹੀਂ ਬਣਦੇ ਹੈਗੇ, ਟਾਈਮ ਲੱਗਦਾ ਥੋੜ੍ਹਾ ਜਿਹਾ, ਇਹ ਤਾਂ ਸਿਰਫ ਵੀਡੀਓ ਦੇ ਵਿੱਚ ਦਿਖਾਉਣ ਵਾਸਤੇ ਹੀ ਹੁੰਦਾ। ਲੋ ਜੀ, ਚੌਲ ਵੀ ਆਪਣੇ ਬਣ ਗਏ ਨੇ। ਤੇ ਇੱਧਰ ਜਿਹੜੀ ਆਪਣੀ ਹਲਵਾਈਆਂ ਦੀ ਸਬਜ਼ੀ ਸੀ ਨਾ ਵਿਆਹ ਦੀ ਆਈ ਹੋਈ, ਬਹੁਤ ਜ਼ਿਆਦਾ ਟੇਸਟੀ ਸੀ। ਥੋੜ੍ਹਾ ਜਿਹਾ ਟੇਸਟ ਕਰਕੇ ਦੇਖਿਆ ਮੈਂ ਛੋਲੇ, ਤੇ ਬਸ ਹਰਾ ਧਨੀਆ ਵਗੈਰਾ ਉਹਨਾਂ ਨੇ ਸਾਰਾ ਕੁਛ ਪਾਇਆ ਸੀ। ਮੈਂ ਥੋੜ੍ਹਾ ਜਿਹਾ ਉੱਪਰ ਦੀ ਨਾ ਹਰਾ ਧਨੀਆ ਹੋਰ ਪਾਤਾ ਕਿ ਥੋੜ੍ਹੀ ਗਾਰਨਿਸ਼ਿੰਗ ਜਿਹੀ ਹੋ ਜੂਗੀ। ਤੇ ਨਾਲ ਪਾਤੀਆਂ ਥੋੜ੍ਹੀ ਜਿਹੀ ਬਰੀਕ ਬਰੀਕ ਹਰੀਆਂ ਮਿਰਚਾਂ ਕੱਟ ਕੇ। ਤੇ ਹੁਣ ਆਪਾਂ ਇਹਨਾਂ ਨੂੰ ਗਰਮ ਕਰ ਲਾਂਗੇ। ਤੇ ਉੱਧਰ ਆਪਣੇ ਗਰਮਾ ਗਰਮ ਚੌਲ ਵੀ ਤਿਆਰ ਨੇ ਤੇ ਫੁਲਕੇ ਵੀ ਬਣਾ ਚੁੱਕੀ ਹਾਂ। ਲੋ ਜੀ, ਚੌਲ ਨਾ ਆਪਣੇ ਬਣ ਚੁੱਕੇ ਸੀ, ਬਾਕੀ ਸਾਰਿਆਂ ਨੂੰ ਪਲੇਟਾਂ ਦੇ ਵਿੱਚ ਪਾ ਕੇ ਦੇ ਦਿੱਤੇ ਆ ਮੈਂ। ਇੱਧਰ ਜੀ ਮੇਰੀ ਪਲੇਟ ਲੱਗ ਗਈ ਆ ਹੁਣ। ਤੇ ਬਹੁਤ ਹੀ ਜਿੰਨੇ ਵਧੀਆ ਦੇਖਣ ਨੂੰ ਲੱਗਦੇ ਪਏ ਨੇ, ਜ਼ਿਆਦਾ ਟੇਸਟੀ ਵੀ ਬਹੁਤ ਜ਼ਿਆਦਾ ਸੀਗੇ ਛੋਲੇ। ਤੇ ਲੋ ਜੀ, ਹੁਣ ਆਪਾਂ ਕਰਦੇ ਹਾਂ ਗਰਮਾ ਗਰਮ ਡਿਨਰ, ਟੇਸਟੀ ਛੋਲੇ ਤੇ ਟੇਸਟੀ ਚੌਲ। ਤੇ ਲੋ ਜੀ ਫਰੈਂਡ, ਤੁਸੀਂ ਵੀ ਕਰ ਲਓ ਡਿਨਰ ਸਾਡੇ ਨਾਲ।